ਬਾਹਰ ਫੋਰਨ ਦੇ ਚਿੱਤਰਕਾਰ ਤੇ ਪੰਜਾਬ ਦੇ ਜਿਹੜੇ ਫੇਮਸ ਚਿੱਤਰਕਾਰ ਨੇ, ਉਹ ਅੱਜ ਮੈਨੂੰ ਐਜ ਏ ਨਾਮ ਤੋਂ ਜਾਣਦੇ ਨੇ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਨੂੰ
ਹੂੰ ਹੂੰ
ਕੁਝ ਇੱਦਾਂ ਦਾ ਯੋਧਿਆਂ ਦੀ ਮੈਂ ਚੀਜ਼ ਪੇਸ਼ ਕਰੂੰਗਾ ਬਾਬੇ ਨਾਨਕ ਦੇ ਕਿਰਪਾ ਦੇ ਨਾਲ, ਕਿਉਂਕਿ ਕਰਾਉਣ ਵਾਲੇ ਤਾਂ ਉਹੀ ਨੇ।
ਜੀ ਹੂੰ ਜੀ ਬਿਲਕੁਲ।
ਤੇ ਪੰਜਾਬ ਦੇ ਵਿੱਚ ਵਾਕਈ ਐਂ ਹੋਊਗਾ, ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ ਵੀ ਵਾਕਈ ਯਾਰ ਕਿਸੇ ਚਿੱਤਰਕਾਰ ਨੇ ਕੁਛ ਕਰਿਆ ਗਾ ਆਪਦੇ ਇਤਿਹਾਸ ਨੂੰ ਮੂਹਰੇ ਕਰਨ ਦੇ। ਤਾਂ ਜੇ ਕਹਿਣਾ ਹੁੰਦਾ ਬੱਦਲ ਜਿਹੜੇ ਗਰਜਦੇ ਹੁੰਦੇ ਨੇ ਉਹ ਵਰਸਦੇ ਨਹੀਂ ਹੁੰਦੇ।
ਤਰਸਦੇ ਨਹੀਂ ਹੁੰਦੇ।
ਅੱਜ ਤੱਕ ਆਪਾਂ ਤਾਈਓ ਗੱਲਾਂ ਨਹੀਂ ਕਰੀਆਂ ਕਿਉਂਕਿ ਉਹਦਾ ਕੋਈ ਛਾਪ ਹੈਗੀ ਨਹੀਂ ਸੀਗੀ ਹਲੇ ਉਹੋ ਜਿਹੀ, ਪਰ ਆਪਾਂ ਲੈ ਕੇ ਆਵਾਂਗੇ।
ਠੀਕ ਜੀ ਬਿਲਕੁਲ। ਤਾਂ ਤੁਹਾਡਾ
ਵਰਲਡ ਗਿਨੀਜ਼ ਬੁੱਕ ਰਿਕਾਰਡ ਸੀਗਾ ਇੱਕ, ਪਰ ਉਹ ਦਰਜ ਨਹੀਂ ਕਰਾਇਆ ਕਿਸੇ ਕਾਰਨ ਕਰਕੇ।
ਠੀਕ ਹੈ ਜੀ।
ਕਿਸੇ ਦੇ ਜਜ਼ਬਾਤ ਜੁੜੇ ਹੋਏ ਨੇ, ਜੇ ਆਪਾਂ ਉਹਨਾਂ ਦੀ ਗੱਲ ਨਹੀਂ ਚੱਕਦੇ ਤਾਂ ਉਹਨੂੰ ਚਿੱਤਰਕਾਰ ਕਹਾਉਣ ਦਾ ਹੱਕ ਨਹੀਂ। ਮੈਂ ਤੈਨੂੰ ਹੱਥ ਫੜ ਫੜ ਕੇ ਸਿਖਾਉਣਾ, ਇੰਨੇ ਸਾਲ ਹੋ ਗਏ, ਪਰ ਇਹਨੂੰ ਮੈਂ ਸਿਖਾਇਆ ਨਹੀਂ ਹੈਗਾ। ਇਹ ਫੇਰ ਵੀ ਇੰਨੇ ਵਧੀਆ ਕਲਰ ਭਰਦਾ ਗਾ, ਟੱਚ ਭਰਦਾ।
ਹੂੰ
ਉਹਨਾਂ ਨੇ ਉਸ ਮੁੰਡੇ ਨੂੰ ਗਾਲਾਂ ਕੱਢੀਆਂ, ਕਹਿੰਦੇ ਮੈਂ ਤੈਨੂੰ ਹੱਥ ਫੜ ਫੜ ਕੇ ਸਿਖਾਉਣਾ, ਇੰਨੇ ਸਾਲ ਹੋ ਗਏ।
ਕਿਆ ਬਾਤ।
ਦੀਪ ਬਾਈ ਅਕਸਰ ਹੀ ਕਹਿੰਦਾ ਸੁਣਿਆ ਹੋਊਗਾ ਵੀ ਕਲਾ ਵਰਤ, ਪਰ ਉਹਨਾਂ ਨੇ ਮੈਨੂੰ ਸਿੱਧੇ ਮੂੰਹ ਹੀ ਨਕਾਰ ਦਿੱਤਾ। ਉਹਨਾਂ ਨੇ ਕਿਹਾ ਵੀ ਅਸੀਂ ਇੱਕ ਖਾਸ ਕਾਸਟ ਨੂੰ ਹੀ ਸਿਖਾਉਂਦੇ ਆ। ਉਹਨਾਂ ਨੇ ਮੈਨੂੰ ਬੁਰਸ਼ ਤੱਕ ਵੀ ਨਹੀਂ ਦੱਸਿਆ ਵੀ ਕਿੱਥੋਂ ਲੈ ਕੇ ਆਉਣਾ। ਉਹਨਾਂ ਨੇ ਤਾਂ ਮੈਨੂੰ ਐਂ ਕਹਿਤਾ ਸੀਗਾ ਵੀ ਅਸੀਂ ਸਿਮਲੇ ਚੋਂ ਲੈ ਕੇ ਆਉਣੇ। ਕਲਾ ਵਰਤਦੀ ਹੈ, ਇਹ ਵਾਕਈ ਸਹੀ ਹੈ। ਬਾਬਾ ਨਾਨਕ ਤੋਂ ਵੱਡਾ ਕੋਈ ਗੁਰੂ ਨਹੀਂ, ਉਹ ਜਗਤ ਗੁਰੂ ਆ। ਘਰੇ ਆਇਆ, ਮੇਰੀਆਂ ਅੱਖਾਂ ਭਰ ਆਈਆਂ।
ਸਤਿ ਸ਼੍ਰੀ ਅਕਾਲ, ਮੈਂ ਮਨਜੀਤ ਸਿੰਘ, ਤੁਸੀਂ ਦੇਖ ਰਹੇ ਹੋ ਨੇਚਰਸ ਐਂਟਰਟੇਨਮੈਂਟ। ਤੁਹਾਡਾ ਸਵਾਗਤ ਕਰਦਾ ਹਾਂ ਖੁੱਲੀਆਂ ਗੱਲਾਂ ਬਾਤਾਂ ਦੇ ਵਿੱਚ। ਅੱਜ ਮੈਂ ਇੱਥੋਂ ਹੀ ਲੰਘ ਰਿਹਾ ਸੀ ਤੇ ਇੱਕ ਵੀਰ ਮਿਲਿਆ ਜਿਹੜਾ ਕਿ ਬਹੁਤ ਹੀ ਸੋਹਣੀ ਪੇਂਟਿੰਗ ਕਰ ਰਿਹਾ ਸੀਗਾ। ਪੇਂਟਿੰਗ ਵੀ ਮਹਾਰਾਜਾ ਰਣਜੀਤ ਸਿੰਘ ਜੀ, ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਜਿੰਦ ਬਾਈ ਤੇ ਹੋਰ ਨਾਲ ਬਹੁਤ ਸਾਰੀਆਂ ਪੇਂਟਿੰਗਾਂ। ਬਾਈ ਦਾ ਮੈਨੂੰ ਕੰਮ ਬਹੁਤ ਵਧੀਆ ਲੱਗਿਆ। ਮੈਂ ਚਾਹਿਆ ਕਿਉਂ ਨਾ ਬਾਈ ਨਾਲ ਗੱਲਬਾਤ ਕੀਤੀ ਜਾਵੇ ਇਸ ਵਿਸ਼ੇ ਤੇ ਤੇ ਚੰਗੀ ਤਰ੍ਹਾਂ ਜਾਣਿਆ ਜਾਵੇ ਕੌਣ ਆ ਬਾਈ। ਆਜੋ ਮਿਲਾਉਂਦੇ ਹਾਂ ਤੁਹਾਨੂੰ ਬਾਈ ਨਾਲ। ਬਾਈ ਦਾ ਨਾਮ ਹੈ ਜੀ ਜਗਦੀਪ ਸਿੰਘ ਉਰਫ ਰੱਬੀ, ਰੱਬੀ ਕਲਾਕਾਰ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਭ ਚੜ੍ਹਦੀ ਕਲਾ ਵੀਰੇ,
ਕਿ ਹੋਰ ਹਾਲ ਚਾਲ, ਘਰ ਪਰਿਵਾਰ ਸਭ ਠੀਕ ਹੈ ਜੀ?
ਸਭ ਵਧੀਆ, ਸਭ ਪਤਾ।
ਤੇ ਬਾਈ ਜੀ ਮੈਂ ਤੁਹਾਡਾ ਕੰਮ ਦੇਖਿਆ ਤੇ ਮੈਂ ਕੰਮ ਦੇਖਦੇ ਦੇਖਦੇ ਨੇ ਮੇਰਾ ਮਨ ਚ ਆਈ ਗੱਲ ਹਨਾ ਵੀ ਯਾਰ ਕਿਉਂ ਨਾ ਬਾਈ ਨਾਲ ਗੱਲਬਾਤ ਕੀਤੀ ਹੈ। ਬਾਈ ਜੀ ਮਾੜਾ ਥੋੜਾ ਚੰਗੀ ਤਰ੍ਹਾਂ ਜਾਣਕਾਰੀ ਦਿਓਗੇ?
ਸ਼ੁਕਰੀਆ, ਧੰਨਵਾਦ ਬਾਈ। ਪਹਿਲਾਂ ਤਾਂ ਕਿਉਂਕਿ ਜੇ ਤੁਹਾਡੇ ਵਰਗੇ ਕਦਰਦਾਨ ਨੇ ਤਾਂਹੀਓ ਕਲਾ ਦਾ ਅੱਗੇ ਸਰੋਤੇ ਦੇਖਦੇ ਨੇ, ਪਸੰਦ ਕਰਦੇ ਨੇ।
ਇਹਨੂੰ ਚੰਗੀ ਤਰ੍ਹਾਂ ਜਾਣਕਾਰੀ ਦਿਓ ਜੀ ਤੁਸੀਂ। ਜਿਹੜਾ ਇਹ ਕੰਮ ਆ ਇਹ ਤਾਂ ਮੈਂ ਤੁਹਾਡਾ ਪਹਿਲੀ ਵਾਰ ਦੇਖਿਆ, ਹੋਰ ਕਿੱਥੇ ਕਿੱਥੇ ਕੰਮ ਕੀਤਾ, ਕਦੋਂ ਤੁਸੀਂ ਕੰਮ ਕਰ ਰਹੇ ਹੋ?
ਕੰਮ ਕਰਦੇ ਨੂੰ 16-17 ਸਾਲ ਹੋ ਗਏ। ਮੈਂ ਬੰਬੇ ਕੰਮ ਕਰਿਆ ਗਾ ਆਰਟ ਦਾ, ਅਤੇ ਬਹੁਤ ਫਿਲਮੀ ਸਟਾਰ ਨੇ ਜਿਹੜੇ ਆਰਟਿਸਟ ਨੇ, ਉਹਨਾਂ ਦੇ ਘਰੇ ਵੀ ਮੇਰੀਆਂ ਬਣਾਈਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਅਨੁਸ਼ਕਾ ਸ਼ਰਮਾ ਮੈਡਮ ਅਤੇ ਕਪਿਲ ਸਰ, ਸਲਮਾਨ ਖਾਨ ਸਰ ਅਤੇ ਅਮੀਰ ਖਾਨ ਮੇਨ ਨੇ, ਜਿਨ੍ਹਾਂ ਦੇ ਮੇਰੀਆਂ ਪੇਂਟਿੰਗਾਂ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ।
ਉਹਨਾਂ ਦੇ ਕੈਨਵਸ ਪੇਂਟਿੰਗਾਂ ਅਤੇ ਸਕੈਚ ਵਰਕ ਲੱਗੇ ਹੋਏ ਨੇ। ਆਹ ਜਿਹੜੀ ਪੇਂਟਿੰਗ ਤੁਸੀਂ ਦੇਖੀ ਹੈਗੀ, ਇਹਨੂੰ ਵਾਲ ਪੇਂਟਿੰਗ ਕਿਹਾ ਜਾਂਦਾ।
ਜੀ।
ਇਹ ਕੰਧ ਚਿੱਤਰ ਹੁੰਦੇ ਨੇ।
ਕੰਧ ਚਿੱਤਰ।
ਹਾਂ, ਇਹ ਪੋਰਟਰੇਟ ਨੇ। ਇਹਨਾਂ ਦੀ ਇੱਕ ਅਲੱਗ ਸ਼ੈਲੀ ਆ, ਉਹਨਾਂ ਦੀ ਇੱਕ ਅਲੱਗ ਸ਼ੈਲੀ ਆ।
ਬਾਈ ਇਹ ਕੰਮ ਮੈਂ ਤੁਹਾਡਾ ਦੇਖਿਆ, ਕੰਮ ਹੋਰ ਵੀ ਬੜੇ ਹਨਾ ਮੁੰਡੇ ਕਰਦੇ ਨੇ। ਤੁਹਾਡਾ ਕੰਮ ਮੈਨੂੰ ਲੱਗਿਆ ਵੀ ਜਿਵੇਂ ਤੁਸੀਂ ਇਸ ਕੰਮ ਦੇ ਵਿੱਚ ਕਾਫੀ ਸਮੇਂ ਤੋਂ ਨਿਪੁੰਨ ਹੁੰਦੇ ਹੋ। ਇਹ ਕੰਮ ਤੁਸੀਂ ਕਿਸੇ ਗੁਰੂ ਤੋਂ ਸਿੱਖਿਆ ਜਾਂ ਕਿਵੇਂ, ਕੋਈ ਕਾਲਜ ਵਿੱਦਿਆ ਲਈ ਜਾਂ ਕਿਵੇਂ ਲਈ?
ਇਹ ਅਸਲ ਦੇ ਵਿੱਚ ਨਾ ਦੀਪ ਬਾਈ ਅਕਸਰ ਹੀ ਕਹਿੰਦਾ ਸੁਣਿਆ ਹੋਊਗਾ ਵੀ ਕਲਾ ਵਰਤਦੀ ਹੁੰਦੀ ਹੈ।
ਦੀਪ ਸਿੱਧੂ ਬਾਈ।
ਹਾਂ, ਉਹਨਾਂ ਨਾਲ ਵੀ ਫੇਰ ਕਦੇ ਉਹ ਕਰਾਂਗੇ ਕਿਉਂਕਿ ਲੰਬੀ ਵਗ ਜੂਗੀ ਚਰਚਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ ਚੌਥੀ ਪੰਜਵੀਂ ਕਲਾਸ ਦੇ ਵਿੱਚ, ਮੈਂ ਇੱਕ ਬਹੁਤ ਹੀ ਸਤਿਕਾਰਯੋਗ ਚਿੱਤਰਕਾਰ ਨੇ, ਜਿਨ੍ਹਾਂ ਦਾ ਮੈਂ ਨਾਂ ਨਹੀਂ ਲਊਂਗਾ ਇਹਦੇ ਮੂਹਰੇ, ਕੈਮਰੇ ਮੂਹਰੇ, ਉਹਨਾਂ ਕੋਲੇ ਮੈਂ ਆਰਟ ਸਿੱਖਣ ਗਿਆ।
ਹੂੰ ਜੀ। ਜੀ।
ਜਦੋਂ ਮੈਂ ਉਹਨਾਂ ਕੋਲੇ ਗਿਆ, ਉਹਨਾਂ ਨੂੰ ਮੈਂ ਦੱਸਿਆ ਵੀ ਮੈਂ ਚਾਹਵਾਨ ਆ ਜੀ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਅਤੇ ਪੈਸ਼ਨ ਆ ਮੇਰਾ, ਮੈਂ ਆਰਟ ਸਿੱਖਣੀ ਹੈਗੀ।
ਜੀ।
ਮੈਂ ਸਕੈਚ ਵਗੈਰਾ ਕਰਦਾ ਹੁੰਦਾ ਸੀ ਉਦੋਂ, ਜਿਹਨੂੰ ਆਪਾਂ ਆਊਟਲਾਈਨਿੰਗ ਆਰਟਿਸਟ, ਆਊਟਲਾਈਨਿੰਗ ਸਕੈਚ ਕਹਿੰਦੇ ਨੇ, ਜਿਹੜੇ ਬੱਚੇ ਕਰਦੇ ਹੁੰਦੇ ਨੇ।
ਬਸ ਛੋਟੇ ਕਰਦੇ ਹਾਂ।
ਹਾਂ, ਸ਼ੇਡ ਦਾ ਥੋੜ੍ਹਾ ਮੋਟਾ ਪਤਾ ਸੀਗਾ ਮੈਨੂੰ, ਪਰ ਜ਼ਿਆਦਾ ਗਿਆਨ ਨਹੀਂ ਸੀਗਾ। ਮੈਂ ਉਹਨਾਂ ਕੋਲੇ ਗਿਆ, ਪਰ ਉਹਨਾਂ ਨੇ ਮੈਨੂੰ ਸਿੱਧੇ ਮੂੰਹ ਹੀ ਨਕਾਰ ਦਿੱਤਾ।
ਕਿਵੇਂ ਬਾਈ ਜੀ?
ਜਦੋਂ ਗੱਲ ਕਰੀ ਵੀ ਕੀ ਗੱਲ ਸਰ, ਵੀ ਮੈਂ ਵੀ ਕਿਉਂ ਨਹੀਂ ਸਿਖਾ ਰਹੇ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਖਾਸ ਕਾਸਟ ਨੂੰ ਹੀ ਸਿਖਾਉਂਦੇ ਹਾਂ।
ਹੂੰ
ਉਹ ਜਿਹੜੀ ਮੰਨਦਾ ਨਹੀਂ, ਕਿਉਂਕਿ ਮੈਂ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਇਆ, ਮੇਰੇ ਮਾਂ ਪਿਓ ਦਾ ਵੀ ਅੰਮ੍ਰਿਤ ਛਕਿਆ ਹੋਇਆ, ਤੇ ਮਾਤਾ ਨੂੰ ਮੈਂ ਜਦੋਂ ਵੀ ਸਵੇਰੇ ਮੈਂ ਅੱਖ ਖੋਲ੍ਹੀ ਦੀ ਆ ਮੇਰੀ ਮਾਤਾ ਉਦੋਂ ਬਾਣੀ ਪੜ੍ਹਦੀ ਹੁੰਦੀ ਆ।
ਅੱਛਾ, ਇੱਕ ਖਾਸ। ਜੀ ਬਿਲਕੁਲ। ਹੂੰ ਕਿਆ ਬਾਤ ਹੈ।
ਤਾਂ ਕਰਕੇ ਉਹ ਕੁਛ ਘਰੇਲੂ ਮਾਹੌਲ ਹੀ ਇੱਦਾਂ ਦਾ ਸੀ, ਤਾਂ ਕਰਕੇ ਅਸੀਂ ਤਾਂ ਇਹ ਗੱਲਾਂ ਨੂੰ ਮੰਨਦੇ ਨਹੀਂ, ਪਰ ਉਹ ਹਾਂ ਉਹ ਮੰਨਦੇ ਸੀਗੇ।
ਕਾਸਟਿਜ਼ਮ ਨੂੰ ਆਪਾਂ ਮੰਨਦੇ ਨਹੀਂ। ਹੂੰ
ਮੈਂ ਘਰੇ ਆਇਆ, ਮੇਰੀਆਂ ਅੱਖਾਂ ਅੱਖਾਂ ਭਰ ਆਈਆਂ। ਮੈਂ ਮਾਤਾ ਨੂੰ, ਮੇਰੀ ਬੈਠੀ ਸੀਗੀ, ਪਾਠ ਕਰਕੇ ਹਟੀ ਸੀਗੀ ਉਦੋਂ, ਮੇਰੇ ਕੱਲੀ ਕੱਲੀ ਚੀਜ਼ ਯਾਦ ਆ ਉਸ ਵਾਕਿਏ ਦੀ।
ਹੂੰ
ਬੈਠੇ ਸੀਗੇ, ਮੈਂ ਕਿਹਾ, ਕਹਿੰਦੇ ਕੀ ਹੋ ਗਿਆ ਪੁੱਤ, ਮੇਰੀਆਂ ਅੱਖਾਂ ਭਰ ਆਈਆਂ। ਮੈਂ ਕਿਹਾ ਜੀ, ਉਹ ਕਹਿੰਦੇ ਵੀ ਸਿਖਾਉਂਦੇ ਨਹੀਂ ਹੈਗੇ, ਵੀ ਅਸੀਂ ਖਾਸ ਕਿਸੇ ਖਾਸ ਵਰਗ ਨੂੰ ਹੀ ਸਿਖਾਉਂਦੇ ਹੈਗੇ। ਮੇਰੀ ਮਾਤਾ ਨੇ ਮੈਨੂੰ ਘੁੱਟ ਕੇ ਜੱਫੀ ਨਾਲ ਲਾਇਆ, ਤਾਂ ਉਹਨਾਂ ਦੇ ਸ਼ਬਦ ਉਸ ਸਮੇਂ ਦੇ ਸੀਗੇ, ਕਹਿੰਦੇ ਦੁਨਿਆਵੀ ਬੰਦਾ ਕੋਈ ਸਿਖਾ ਨਹੀਂ ਸਕਦਾ ਕਿਸੇ ਨੂੰ, ਤੇਰੇ 'ਚ ਹੁਨਰ ਹੈਗਾ, ਸਿਰਫ ਪਾਲਸ ਦੀ ਜ਼ਰੂਰਤ ਹੈ।
ਹੂੰ ਹੂੰ
ਬਾਬਾ ਨਾਨਕ ਤੋਂ ਵੱਡਾ ਕੋਈ ਗੁਰੂ ਨਹੀਂ, ਉਹ ਜਗਤ ਗੁਰੂ ਆ।
ਜੀ
ਮੇਰੀ ਉਮਰ ਕਾਫੀ ਛੋਟੀ ਸੀਗੀ ਉਦੋਂ। ਉਦੋਂ ਬੱਚਿਆਂ ਨੂੰ ਸਮਝਾਉਣ ਦਾ ਇੱਕ ਤਰੀਕਾ ਹੁੰਦਾ ਹੈ ਨਾ ਬਜ਼ੁਰਗਾਂ ਦਾ, ਵੱਡਿਆਂ ਦਾ। ਉਹਨੂੰ ਐਂ ਸੀਗਾ ਵੀ ਚੱਲ ਹਾਂ ਮੰਨ ਜੇ, ਹਾਂ ਉਦਾਸੀ ਇਹਦੀ ਦੂਰ ਹੋਵੇ।
ਮੰਨ ਜੂਗਾ ਕਿ ਹਾਂ, ਮੰਨ ਲਓ। ਹੂੰ ਹੂੰ ਦੂਰ ਹੋ ਜੇ।
ਮੈਂ ਉਦੋਂ ਉੱਥੇ ਧੂਫ ਲੈਤੀ ਬਾਬੇ ਨਾਨਕ ਦੇ, ਜਿੱਥੇ ਅਸੀਂ ਪਾਠ ਕਰਦੇ ਆਂਗੇ, ਗੁਟਕਾ ਸਾਹਿਬ ਰੱਖਦੇ ਹਾਂ, ਉੱਥੇ ਧੂਫ ਬੱਤੀ ਲਾਈ, ਨਮਸਕਾਰ ਕਰੀ ਅਤੇ ਮੈਂ ਕਿਹਾ ਬਾਬਾ ਜੀ ਮੈਂ ਤੁਹਾਨੂੰ ਗੁਰੂ ਧਾਰਦਾ।
ਹੂੰ ਜੀ। ਠੀਕ।
ਅਤੇ ਮਾਲਕ ਦੀ ਐਡੀ ਕਿਰਪਾ ਹੋਈ ਜਿਹਤੋਂ ਮੈਂ ਕਹਿਣਾ ਗਾ ਵੀ ਕਲਾ ਵਰਤਦੀ ਹੈ, ਇਹ ਵਾਕਈ ਸਹੀ ਹੈ।
ਹੂੰ
ਮੈਂ ਇੱਕ ਮੰਥਲੀ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਬਾਬਾ ਨਾਨਕ ਜੀ ਦੀ ਵੀ ਇੱਕ ਫੋਟੋ ਬਣਾਈ।
ਹੂੰ ਹੂੰ
ਮੈਂ ਸ੍ਰੀ ਗੁਰੂ ਨਾਨਕ ਨਹੀਂ ਕਹਿੰਦਾ ਜ਼ਿਆਦਾ, ਮੈਂ ਮੇਰੇ ਸ਼ਬਦਾਂ 'ਚ ਬਾਬਾ ਹੀ ਆਉਂਦਾ, ਕਿਉਂਕਿ ਸਾਡੇ ਬਜ਼ੁਰਗ ਮੈਂ ਮੰਨਦਾ।
ਹੂੰ
ਤਾਂ ਫੋਟੋ ਜਦੋਂ ਤਸਵੀਰ ਬਣਾਈ, ਉਹ ਮੈਂ ਤਸਵੀਰ ਬਣਾ ਕੇ ਉਹਨਾਂ ਹੀ ਚਿੱਤਰਕਾਰ ਨੂੰ ਦਿਖਾ ਕੇ ਆਇਆ।
ਹੂੰ ਕਿਆ ਬਾਤ ਹੈ। ਜਿਨ੍ਹਾਂ ਨੇ ਤੁਹਾਨੂੰ ਇਹ ਕਿਹਾ ਸੀ ਕਿ ਅਸੀਂ ਇੱਕ ਖਾਸ ਵਰਗ ਨੂੰ ਸਿਖਾਉਣੇ ਆ।
ਹਾਂ ਚਿੱਤਰਕਾਰ, ਹਾਂ ਬਿਲਕੁਲ ਬਿਲਕੁਲ, ਜਿਨ੍ਹਾਂ ਨੇ ਕਿਹਾ ਸੀਗਾ ਵੀ ਖਾਸ ਇੱਕ ਵਰਗ ਨੂੰ ਸਿਖਾਉਣੇ ਆਗੇ, ਮੈਂ ਉਹਨਾਂ ਕੋਲੇ ਜਦੋਂ ਚਿੱਤਰ ਉਹ ਲੈ ਕੇ ਗਿਆ, ਦਿਖਾਇਆ, ਤਾਂ ਉਹ ਕਹਿੰਦੇ ਯਾਰ ਤੈਂ ਨਹੀਂ ਬਣਾਇਆ, ਇਹਦੇ ਵਿੱਚ ਇੱਕ ਹੋਰ ਮੈਂ ਗੱਲ ਦੱਸਦਾ ਵੀ ਉਹਨਾਂ ਨੇ ਮੈਨੂੰ ਬੁਰਸ਼ ਤੱਕ ਵੀ ਨਹੀਂ ਦੱਸਿਆ ਵੀ ਕਿੱਥੋਂ ਲੈ ਕੇ ਆਉਣਾ।
ਹੂੰ ਹੂੰ ਕਿਆ ਬਾਤ।
ਕਰ ਗਿਆ ਐ ਤਾਂ ਮੈਂ 2-3 ਵਾਰੀ ਵੈਸੇ ਜਾਂਦਾ ਰਹਿੰਦਾ ਸੀ ਉਹਨਾਂ ਕੋਲੇ, ਕਿਉਂਕਿ ਉਹਨਾਂ ਦਾ ਕੰਮ ਬਾ ਕਮਾਲ ਆ।
ਠੀਕ ਹੈ ਜੀ। ਕਿਆ ਬਾਤ ਹੈ।
ਇਹ ਦੱਸਣ 'ਚ ਕੋਈ ਉਹ ਨਹੀਂ, ਮੈਨੂੰ ਅੱਜ ਵੀ ਲੱਗਦਾ ਵੀ ਯਾਰ ਉਹਨਾਂ ਦਾ ਕੰਮ ਬਹੁਤ ਜ਼ਿਆਦਾ ਸ਼ਾਨਦਾਰ ਵਰਕ ਆ, ਕਿਉਂਕਿ ਕਲਾ ਤਾਂ ਹੈਗੀ ਆ, ਇਹਦੇ ਵਿੱਚ ਆਪਾਂ ਨਕਾਰ ਨਹੀਂ ਸਕਦੇ, ਪਰ ਕਲਾ ਐਬ ਵੀ ਲੈ ਕੇ ਆਉਂਦੀ ਆ ਜਾਂ ਹਨਾ ਘਾਟਾਂ ਲੈ ਕੇ ਆਉਂਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂ। ਹੂੰ
ਅਤੇ ਮੈਨੂੰ ਜਿਹੜੇ ਕਲਰ ਸੀਗੇ, ਕਲਰ ਫਿਰ ਸਾਡੇ ਕਜ਼ਨ ਸੀਗੇ, ਉਹਨਾਂ ਨੇ ਦੱਸੇ ਵੀ ਕਿੱਥੋਂ ਮਿਲਦੇ ਨੇ, ਕਿਵੇਂ ਮਿਲਦੇ ਨੇ।
ਹੂੰ ਹੂੰ
ਉਹਨਾਂ ਨੇ ਤਾਂ ਮੈਨੂੰ ਐਂ ਕਹਿਤਾ ਸੀਗਾ ਵੀ ਅਸੀਂ ਸ਼ਿਮਲੇ 'ਚੋਂ ਲੈ ਕੇ ਆਉਣੇ ਆ। ਹਾਂ
ਮੈਨੂੰ ਚਲੋ ਵੀ ਨਹੀਂ ਸਿਖਾਉਣਾ ਤਾਂ ਗੱਲ ਵੱਖਰੀ ਹੈ, ਤੁਸੀਂ ਮੈਨੂੰ ਇਹੀ ਦੱਸ ਦਿਓ ਕਿ ਮੈਂ ਜਿਹੜਾ ਬੁਰਸ਼ ਆ ਕਿੱਥੋਂ ਲੈ ਲਵਾਂ ਜਿਹਦੇ ਨਾਲ ਮੈਂ ਖੁਦ ਬਖੁਦ ਸਿੱਖ ਲਵਾਂ।
ਹਾਂ
ਤਾਂ ਉਹਨਾਂ ਨੇ ਕਿਹਾ ਕਿ ਇਹ ਕਲਰ ਆ ਜਿਹੜੇ ਆ ਜਾਂ ਜੋ ਬੁਰਸ਼ ਨੇ, ਜੋ ਵੀ ਸਾਜੋ ਸਮਾਨ ਆ, ਇਹ ਅਸੀਂ ਸ਼ਿਮਲੇ ਤੋਂ ਲੈ ਕੇ ਆਉਣੇ ਆ, ਤਾਂ ਕਿ ਬੰਦਾ ਜਾ ਨਾ ਸਕੇ ਜਵਾਕ ਸੀ।
ਬਿਲਕੁਲ। ਹਾਂ, ਉਹਨਾਂ ਦਾ ਕਹਿਣਾ ਹੀ ਕੁਛ ਇਸ ਤਰ੍ਹਾਂ ਦਾ ਸੀ ਜਾਂ ਪਤਾ ਨਹੀਂ ਕਿ ਮੈਂ ਅੱਜ ਵੀ ਸੋਚਦਾ ਗਾ ਵੀ ਇੱਦਾਂ ਦੇ ਇਨਸਾਨ ਕਿਵੇਂ ਹੁੰਦੇ ਨੇ ਜਿਹੜੇ ਕਲਾ ਨੂੰ ਅੱਗੇ ਵਧਣ ਤੋਂ ਰੋਕਦੇ ਨੇ।
ਰੋਕਦੇ ਨੇ।
ਮੇਰੇ ਕੋਲ ਬਹੁਤ ਮਿੱਤਰ ਪੁੱਛਦੇ ਨੇ ਵੀ ਕਿਹੜੇ ਕਲਰ ਨੇ, ਮੈਂ ਉਹਨਾਂ ਨੂੰ ਦੱਸ ਦਿੰਦਾ ਗਾ ਵੀ ਮੈਂ ਆਹ ਕਲਰ ਨੇ ਉਰੋਂ ਲੈ ਕੇ ਆਉਣਾ ਗਾ, ਆਹ ਬੁਰਸ਼ ਨੇ, ਜਾਂ ਕੋਈ ਉਹ ਪੁੱਛਦੇ ਨੇ।
ਹੂੰ ਹੂੰ
ਮੈਂ ਅੱਜ ਤੱਕ ਮੇਰੇ ਤੋਂ ਬਹੁਤ ਬੱਚੇ ਨੇ ਜਿਹੜੇ ਉਹ ਵੀ ਪੁੱਛਦੇ ਰਹਿੰਦੇ ਨੇ, ਮੈਂ ਕਈਆਂ ਦੀਆਂ ਵਰਕਸ਼ਾਪਾਂ ਫਰੀ ਹੀ ਲਾ ਦਿੰਦਾ, ਕਿਉਂਕਿ ਮੈਨੂੰ ਐਂ ਹੁੰਦਾ ਗਾ ਕਲਾ ਅੱਗੇ ਵਧੇ, ਕਲਾ ਦਾ ਖੇਤਰ ਫੈਲਣਾ ਚਾਹੀਦਾ ਹੈ ਨਾ।
ਕਿਆ ਬਾਤ ਹੈ ਜੀ। ਠੀਕ ਹੈ। ਹੂੰ
ਜੇ ਆਪਾਂ ਕਲਾ ਕਿਸੇ ਨੂੰ ਸਿਖਾ ਨਹੀਂ ਸਕਦੇ ਤਾਂ ਨਿਖਾਰ ਤਾਂ ਸਕਦੇ ਹੀ ਹਾਂ, ਕਿਉਂਕਿ ਇਹ ਗੋਡ ਗਿਫਟ ਹੈਗਾ ਹੈ ਨਾ।
ਲਿਖਾ ਸਕਦੇ ਹਾਂ। ਬਿਲਕੁਲ।
ਚਲੋ ਐਂ ਬਸ ਕਾਰਨਾਮਾ ਅੱਗੇ ਚੱਲਿਆ। ਜਦੋਂ ਮੈਂ ਦਿਖਾ ਕੇ ਆਇਆ ਉਹਨਾਂ ਨੂੰ ਪੇਂਟਿੰਗ ਆਪਦੀ, ਤਾਂ ਉਹ ਕਹਿੰਦੇ ਤੈਂ ਨਹੀਂ ਬਣਾਈ।
ਹੂੰ
ਅਤੇ ਇੱਕ ਮੇਰੇ ਯਾਦ ਆ, ਉਹਨਾਂ ਕੋਲੇ ਸ਼ਾਗਿਰਦ ਹੁੰਦਾ ਸੀਗਾ ਜਿਨ੍ਹਾਂ ਨੂੰ 7 ਸਾਲ ਹੋ ਗਏ ਸੀ ਉਹਦੇ ਕੋਲੇ ਲੱਗੇ ਨੂੰ।
ਹੂੰ ਸਿੱਖਦੀ ਨੂੰ ਮਨ ਕਰ।
ਹਾਂ, ਉਹੀ ਉਹਨਾਂ ਦੀ ਖਾਸ ਕਾਸਟ ਦਾ ਹੀ ਸੀਗਾ, ਪਰ ਉਹਨੂੰ ਅੱਜ ਤੱਕ ਪੇਂਟਿੰਗ ਬਣਾਉਣੀ ਨਹੀਂ ਆਈ, ਸਕੈਚ ਬਣਾਉਣਾ ਨਹੀਂ ਆਇਆ।
ਹੂੰ
ਅਤੇ ਨਹੀਂ, ਸਿਖਾਉਣ ਦਾ ਉਹਨਾਂ ਨੇ ਬਹੁਤ ਜ਼ੋਰ ਲਾਇਆ, ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਲਾ ਗੋਡ ਗਿਫਟ ਹੀ ਆ, ਇਹ ਕਿਸੇ ਨੂੰ ਸਿਖਾਈ ਨਹੀਂ ਜਾਂਦੀ, ਪਾਲਿਸ਼ ਕਰੀ ਜਾ ਸਕਦੀ ਆ।
ਆਇਆ ਨਹੀਂ ਜਾਂ ਸਿਖਾਇਆ ਨਹੀਂ? ਅੱਛਾ ਜੀ। ਗੋਡ ਗਿਫਟ। ਪਾਲਿਸ਼ ਕੀਤੀ ਜਾ ਸਕਦੀ।
ਅਤੇ ਉਦੋਂ ਬਾਅਦ ਮੈਂ ਦੂਜੀ ਪੇਂਟਿੰਗ, ਫਿਰ ਮੈਂ 4-5 ਪੇਂਟਿੰਗਾਂ ਉਹਨਾਂ ਕੋਲੇ ਲੈ ਕੇ ਗਿਆ ਜਦੋਂ ਪ੍ਰੋਪਰ, ਜਦੋਂ ਮੈਂ ਤੀਜੀ ਪੇਂਟਿੰਗ ਚੌਥੀ ਲੈ ਕੇ ਗਿਆ ਤਾਂ ਮੇਰੇ ਸਾਹਮਣੇ ਉਹਨਾਂ ਨੇ ਉਸ ਮੁੰਡੇ ਨੂੰ ਗਾਲਾਂ ਕੱਢੀਆਂ, ਕਹਿੰਦੇ ਮੈਂ ਤੈਨੂੰ ਹੱਥ ਫੜ ਫੜ ਕੇ ਸਿਖਾਉਣਾ, ਇੰਨੇ ਸਾਲ ਹੋ ਗਏ।
ਹੂੰ ਹੂੰ ਕਿਆ ਬਾਤ।
ਕਾਫੀ ਸਮਾਂ ਤਾਂ ਉਹਨਾਂ ਨੇ ਯਕੀਨ ਹੀ ਨਹੀਂ ਕਰਿਆ, ਉਹਨਾਂ ਨੂੰ ਐਂ ਰਿਹਾ ਵੀ ਕਿਸੇ ਤੋਂ ਇਹ ਬਣਵਾ ਕੇ ਲੈ ਖਿੜੇ ਮੱਥੇ ਮਿਲਦੇ ਨੇ, ਪਰ ਵਿਚਾਰਕ ਜਿਹੜੇ ਮਤਭੇਦ ਨੇ ਉਹ ਤਾਂ ਹੈਗੇ ਹੀ ਨੇ।
ਹੁਣ ਉਹ ਤਾਂ ਹੈਗੀ ਹੈ, ਵਿਚਾਰਕ ਮਤਭੇਦ ਆ ਜਿਹੜੇ ਹੈਗੇ ਹੈਗੇ। ਅੱਛਾ ਬਾਈ, ਤੁਹਾਡੇ ਨਾਲ ਐਵੇਂ ਹੋਈ ਜਿਹੜੀ ਗੁਰੂ ਵਾਲੀ ਗੱਲ ਹੈ, ਤਾਂ ਫਿਰ ਮਤਲਬ ਗੁਰੂ ਬਾਬਾ ਨਾਨਕ ਹੀ ਆ ਤੁਹਾਡਾ?
ਹਾਂ ਹਾਂ, ਜਗਤ ਗੁਰੂ ਬਾਬਾ ਨਾਨਕ ਜੀ ਗੁਰੂ ਧਾਰੇ ਹੋਏ ਨੇ ਅਤੇ ਮੈਨੂੰ ਲੱਗਦਾ ਵੀ ਉਹਨਾਂ ਤੋਂ ਵੱਡਾ ਕੋਈ ਗੁਰੂ ਹੋ ਨਹੀਂ ਸਕਦਾ।
ਹੂੰ ਹੂੰ ਠੀਕ ਹੈ ਜੀ। ਅੱਛਾ ਬਾਈ, ਇਹ ਤਾਂ ਚਲੋ ਮੈਂ ਕੰਮ ਦੇਖ ਲਿਆ ਸੀ ਤੁਹਾਡਾ, ਇਸ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਕਰੇ ਹੋਏ ਨੇ?
ਤੁਸੀਂ ਪਿੱਛੇ ਜੇ ਦੇਖੀ ਹੋਊਗੀ ਆਮ ਇੱਕ ਡਰੋਨ ਨਾਲ ਸ਼ਾਟ ਲੈਤੇ ਹੋਏ 2 ਏਕੜ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਵਾਉਣ ਦੇ ਲਈ ਤਸਵੀਰ ਬਣਾਈ।
ਹਾਂਜੀ ਹਾਂਜੀ, ਉਹ ਕਾਫੀ ਵਾਇਰਲ ਹੋਈ ਸੀ ਵੀਡੀਓ।
ਹਾਂ, ਉਹ ਸੁੱਕੇ ਫੂਸੇ ਦੇ ਵਿੱਚ ਤਿਆਰ ਕਰੀ ਹੋਈ ਸੀਗੀ, ਜਾਣੀ ਕਿ ਵੇਸਟ ਮਟੀਰੀਅਲ ਜਿਹੜਾ ਖੇਤਾਂ ਦਾ।
ਹੂੰ ਹੂੰ ਪਰਾਲੀ।
ਹਾਂ, ਪਰਾਲੀ ਨਾਲ ਵਿੱਚ ਘਾਹ ਵੀ ਸੀਗਾ, ਕਿਉਂਕਿ ਆਪਣੇ ਧਰਾ ਤਰ ਨਾਲ ਸਿੱਧੂ ਬਾਈ ਨੂੰ ਬਹੁਤ ਜ਼ਿਆਦਾ ਮੁਹੱਬਤ ਸੀ, ਪਿਆਰ ਸੀ।
ਹੂੰ ਹੂੰ ਬਿਲਕੁਲ।
ਅਤੇ ਕਈ ਲੋਕ ਇਹ ਵੀ ਕਹਿੰਦੇ ਨੇ ਮੈਨੂੰ, ਕਹਿੰਦੇ ਵੀ ਤੂੰ ਉਸ ਸਮੇਂ ਕਿਉਂ ਨਹੀਂ ਤਿਆਰ ਕਰਾਈ ਸਿੱਧੂ ਦੀ ਪੇਂਟਿੰਗ, ਤੂੰ 2 ਸਾਲ ਦਾ ਗੈਪ ਕਿਉਂ ਪਾਇਆ?
ਹੂੰ ਕਿਉਂ ਪਾਤਾ?
ਮੈਂ ਕਿਹਾ ਉਦੋਂ ਜ਼ਰੂਰਤ ਨਹੀਂ ਸੀ, ਉਦੋਂ ਉਹਦੀ ਆਵਾਜ਼ ਬੁਲੰਦ ਕਰਨ ਵਾਲੇ ਬਹੁਤ ਸੀਗੇ।
ਬਹੁਤ ਸੀ।
ਠੀਕ ਹੈ, ਕਿਉਂਕਿ ਕਲਾਕਾਰ ਦਾ ਕੰਮ ਹੁੰਦਾ ਇੱਕ, ਜੇ ਕਿਸੇ ਦੀ ਆਵਾਜ਼ ਦੱਬੀ ਜਾਂਦੀ ਹੈਗੀ, ਉਹਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣਾ, ਇਨਸਾਫ ਦਿਵਾਉਣਾ।
ਜੀ। ਹੂੰ
ਉਹ ਸਿਰਫ ਪੇਂਟਿੰਗ ਮੈਂ ਇਸ ਕਰਕੇ ਬਣਾਈ ਸੀਗੀ ਵੀ ਸਿੱਧੂ ਦੇ ਮਾਂ ਪਿਓ ਨੇ, ਮਾਤਾ ਜੀ ਨੇ ਇੱਕ ਉਹ ਕਰੀ ਸੀ ਵੀ ਹੁਣ ਤਾਂ ਕੋਈ ਆਵਾਜ਼ ਵੀ ਨਹੀਂ ਉਠਾ ਰਿਹਾ, ਕਿਉਂਕਿ ਚਿੱਤਰਕਾਰ ਦਾ,
ਹੂੰ ਜੀ ਹਾਂ, ਇੱਕ ਮਤਲਬ ਪਾਰਟੀਕੂਲਰ ਸਮੇਂ ਤੋਂ ਬਾਅਦ ਜਿਹੜੀ ਆਵਾਜ਼ ਦਬਾਈ ਗਈ ਸੀ, ਮਤਲਬ ਕਿ ਕਿਸੇ ਵੱਲੋਂ ਵੀ।
ਹਾਂ, ਕਿਉਂਕਿ ਇੱਕ ਵੇਵ ਚੱਲਦੀ ਹੈਗੀ, ਤੁਸੀਂ ਕਿਸਾਨੀ ਅੰਦੋਲਨ ਦੇ ਵਿੱਚ ਲਾ ਲਓ, ਕਿਸੇ ਵੀ ਉਹਦੇ ਵਿੱਚ ਲਾ ਲਓ, MSP ਨੂੰ ਪਹਿਲਾਂ ਵੇਵ ਚੱਲੀ, ਬਹੁਤ ਇਕੱਠ ਸੀਗਾ, ਬੰਦੀ ਸਿੰਘਾਂ ਦੀ ਰਿਹਾਈ ਨੂੰ ਬਹੁਤ ਇਕੱਠ ਸੀ, ਪਰ ਹੁਣ ਉੱਥੇ ਕੋਈ ਨਹੀਂ ਹੈਗਾ।
ਹੂੰ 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 ਬਿਲਕੁਲ, ਹੁਣ ਕੋਈ ਨਹੀਂ ਹੈਗਾ ਜੀ।
ਠੀਕ ਆ, ਉਹਦੀ ਆਵਾਜ਼ ਨੂੰ ਇੱਕ ਦੁਬਾਰੇ ਵੇਵ ਦੇ ਵਿੱਚ ਲਿਆਉਣਾ, ਉਹ ਮੈਨੂੰ ਲੱਗਦਾ ਵੀ ਚਿੱਤਰਕਾਰਾਂ ਦਾ ਇੱਕ ਫਰਜ਼ ਬਣ ਜਾਂਦਾ, ਕਿਉਂਕਿ ਸਮਾਜ ਦੇ ਜਿਹੜੇ ਮੁੱਦੇ ਨੇ, ਜਿਨ੍ਹਾਂ ਨਾਲ ਲੋਕਾਂ ਦੀ ਮੁਹੱਬਤ ਆ ਅਤੇ ਜਿਹੜਾ ਕਿਸੇ ਨਾਲ ਦੁੱਖ ਤਕਲੀਫ ਹੋਈ ਹੈਗੀ, ਜਿਨ੍ਹਾਂ ਨਾਲ ਹਰੇਕ ਕਿਸੇ ਦੇ ਜਜ਼ਬਾਤ ਜੁੜੇ ਹੋਏ ਨੇ, ਜੇ ਆਪਾਂ ਉਹਨਾਂ ਦੀ ਗੱਲ ਨਹੀਂ ਚੱਕਦੇ ਤਾਂ ਉਹਨੂੰ ਚਿੱਤਰਕਾਰ ਕਹਾਉਣ ਦਾ ਹੱਕ ਨਹੀਂ ਹੈ।
ਹੂੰ ਹੂੰ ਜੀ। ਹੂੰ ਹੂੰ ਅੱਛਾ ਜੀ, ਸਿੱਧੂ ਮੂਸੇਵਾਲੇ ਜਿਹੜੀ ਪੇਂਟਿੰਗ ਜਿਹੜੀ ਤੁਸੀਂ,
ਹਾਂ, ਟੋਟਲ, ਹਾਂ, ਕਈਆਂ ਨੂੰ ਆਏ ਹੁੰਦਾ ਨਾ ਕਿਸੇ ਦੇ ਫੈਨ ਨੇ ਉਹ ਕਰਤਾ ਹੋਵੇ, ਉਹ ਟੋਟਲ ਪੈਸਾ ਸਾਰਾ ਮੈਂ ਆਪਦੇ ਉਹ 'ਤੇ ਲਾਇਆ ਸੀ।
ਹਾਂਜੀ, ਤੁਸੀਂ ਖੁਦ ਸਪਾਂਸਰ ਕਰੀ ਸੀ।
ਹਾਂ, ਉਹ ਵਰਲਡ ਗਿਨੀਜ਼ ਬੁੱਕ ਰਿਕਾਰਡ ਸੀਗਾ ਇੱਕ, ਪਰ ਉਹ ਦਰਜ ਨਹੀਂ ਕਰਾਇਆ ਕਿਸੇ ਕਾਰਨ ਕਰਕੇ, ਦੇ ਵਿੱਚ ਗਿਨੀਜ਼ ਵਰਲਡ ਰਿਕਾਰਡ ਨਹੀਂ ਹੈਗਾ।
ਠੀਕ ਹੈ ਜੀ। ਹੂੰ ਠੀਕ ਹੈ ਜੀ, ਕਿਆ ਬਾਤ ਹੈ। ਮਤਲਬ ਬਹੁਤ ਵਧੀਆ ਤੇ ਸੋਹਣੇ ਢੰਗ ਨਾਲ ਤੁਸੀਂ ਜਿਹੜੀ ਹੈ ਨਾ ਪੇਂਟਿੰਗ ਬਣਾਈ ਸੀ, ਉਹਨੂੰ ਤੁਸੀਂ ਇੱਕ ਧਰਤੀ ਜਾ ਕੇ ਧਰਤੀ ਨੂੰ ਕੈਨਵਸ ਦਾ ਰੂਪ ਦਿੱਤਾ ਸੀਗਾ।
ਹਾਂ, ਇਹ ਜਿਹੜਾ ਧਰਤੀ ਨੂੰ ਕੈਨਵਸ ਦਾ ਹੋਗਾ, ਆਪਣੇ ਬਾਣੀ ਦੇ ਵਿੱਚ ਆਉਂਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤਾਂ ਮੈਂ ਧਰਤੀ ਨੂੰ ਮਾਂ ਦੇ ਤਰ੍ਹਾਂ ਵੀ ਦੇਖਦਾ, ਕਿਉਂਕਿ ਪੁੱਤ ਨੂੰ ਮੈਨੂੰ ਮੇਰੀ ਮਾਂ ਨੇ ਬਚਪਨ ਦੇ ਵਿੱਚ, ਜਿਵੇਂ ਤੁਹਾਨੂੰ ਦੱਸਿਆ ਮੈਂ ਗਲ ਬੱਕੜੀ ਪਾ ਕੇ
ਧਰਤੀ ਮਹੱਤਵ। ਹੂੰ ਹੂੰ ਬਿਲਕੁਲ।
ਦੱਸਿਆ ਵੀ ਕਿਹੜਾ ਗੁਰੂ ਆ ਅਤੇ ਕਿਵੇਂ ਆਪਾਂ ਚੱਲਣਾ, ਉਵੇਂ ਜਿਹੜੀ ਧਰਤੀ ਆ ਕੈਨਵਸ ਦੇ ਰੂਪ ਦੇ ਵਿੱਚ ਮੈਂ ਤਾਂ ਦੇਖਦਾ, ਮੈਨੂੰ ਪਤਾ ਹੈਗਾ ਮੇਰੀ ਮਾਂ ਗੀ ਅਤੇ ਮੇਰੀ ਮਾਂ ਨੇ ਮੈਨੂੰ ਨਿਵਾਜਣਾ ਵੀ ਬਹੁਤ ਕੁਛ ਹੈ, ਅਤੇ ਜੇ ਮੇਰੇ ਤੋਂ ਕੋਈ ਕਦੇ ਗਲਤੀ ਵੀ ਹੋਈ ਤਾਂ ਮੇਰੀ ਮਾਂ ਨੇ ਬੋਚ ਲੈਣੀ ਆ ਅਤੇ ਆਖਰ ਨੂੰ ਮੈਂ ਇਹਦੇ ਵਿੱਚ ਹੀ ਮਿਟਣਾ, ਅਤੇ ਜੇ ਧਰਤੀ ਨਹੀਂ ਹੈਗੀ ਤਾਂ ਕੁਛ ਵੀ ਨਹੀਂ ਹੈਗਾ।
ਹੂੰ ਕਿਆ ਬਾਤ ਹੈ। ਹੂੰ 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 ਠੀਕ ਹੈ ਬਾਈ, ਜਿਵੇਂ ਤੁਹਾਡੇ 'ਚ ਕਲਾ ਆ ਗਈ ਹੈ ਨਾ, ਪਿਛਲੇ ਕਈ ਸਾਲਾਂ ਤੁਸੀਂ ਇਹ ਕੰਮ ਕਰ ਵੀ ਰਹੇ ਹੋ, ਜਿਵੇਂ ਤੁਸੀਂ ਦੱਸ ਰਹੇ ਹੋ, ਤੇ ਮੈਂ ਤਾਂ ਫਿਲਹਾਲ ਇਹ ਹੁਣ ਪਿਛਲੇ ਹਫ਼ਤੇ ਦੇਖਿਆ ਕੰਮ ਇਹ, ਤੇ ਹੁਣ ਤੁਹਾਡਾ ਸਬੱਬ ਬਣਿਆ ਆਪਣਾ ਇਹ ਗੱਲਬਾਤ ਕਰਨ ਦਾ। ਤੇ ਇਹ ਕਲਾ ਹੋਣ ਦੇ ਬਾਵਜੂਦ ਤੁਸੀਂ ਅੱਗੇ ਕਿਉਂ ਨਹੀਂ ਆਏ, ਕਦੇ ਸੋਸ਼ਲ ਮੀਡੀਆ ਤੇ ਐਕਟਿਵ ਕਿਉਂ ਨਹੀਂ ਹੋਏ ਬਾਈ, ਜਾਂ ਕਿਸੇ ਨੇ ਕਿਸੇ ਵੀ ਤਰੀਕੇ ਨਾਲ ਤੁਸੀਂ ਅੱਗੇ ਕਿਉਂ ਨਹੀਂ ਪਹੁੰਚੇ ਲੋਕਾਂ ਸਾਹਮਣੇ?
ਜ਼ਿਆਦਾਤਰ ਕੀ ਹੈ ਨਾ, ਮੈਂ ਕੰਮ ਕਰਦਾ ਰਹਿਣਾ, ਮੈਨੂੰ ਐਂ ਹੁੰਦਾ ਵੀ ਮੇਰਾ ਹੱਥ ਚੱਲਦਾ ਰਹੇ ਅਤੇ ਵਰਕ ਮੈਂ ਕਰਦਾ ਰਹਾਂ।
ਹੂੰ ਠੀਕ ਹੈ ਜੀ।
ਜੇ ਕਿਉਂਕਿ ਪੋਲਸ ਦੀ ਜਿਹੜੀ ਮੈਂ ਆਪਾਂ ਗੱਲ ਕਰੀ, ਜੇ ਹੱਥ ਚੱਲਦਾ ਗਾ ਉਹ ਜ਼ਿਆਦਾ ਸਫਾਈ ਵੀ ਤਾਂ ਹੀ ਆਉਂਦੀ ਆ।
ਹੂੰ ਹੂੰ
ਤਾਂ ਮੈਂ ਹੱਥ ਆਪਦਾ ਕਦੇ ਵਿਹਲਾ ਛੱਡਿਆ ਹੀ ਨਹੀਂ।
ਹੂੰ
ਦੂਜੀ ਗੱਲ ਇਹ ਆ ਵੀ ਮੈਂ ਬੰਬੇ ਕੰਮ ਕਰਨ ਜਾਂਦਾ ਗਾ, ਕਲਕੱਤੇ ਵੀ ਜਾਂਦਾ ਗਾ, ਉਰੇ ਮੈਂ ਲੋਕਲ ਬਹੁਤ ਘੱਟ ਹੁੰਦਾ, ਸਿਰਫ ਕੰਮ 'ਤੇ ਹੀ ਮਿਲਦਾ ਗਾ।
ਹੂੰ ਹੂੰ
ਇੱਦਾਂ ਦੀ ਗੱਲ ਨਹੀਂ ਵੀ ਫੋਨ ਨਹੀਂ ਆਏ, ਫੋਨ ਵੀ ਆਉਂਦੇ ਨੇ, ਪਰ ਜਿਵੇਂ ਪੋਡਕਾਸਟ ਨੂੰ ਕਹਿੰਦੇ ਨੇ, ਮੇਰੇ ਕੋਲ ਇੰਨਾ ਸਮਾਂ ਹੀ ਨਹੀਂ ਹੁੰਦਾ ਵੀ ਮੈਂ ਉੱਥੇ ਜਾ ਕੇ ਵਗ ਜਾ ਸਕਾਂ, ਕਿਉਂਕਿ ਅੱਗੇ ਔਡਰ ਆਏ ਪਏ ਹੁੰਦੇ ਨੇ,
ਹੂੰ ਹਾਂਜੀ ਹਾਂਜੀ, ਤੁਹਾਡੇ ਕੋਲ ਕੰਮ ਪਹਿਲਾਂ ਹੀ ਬਹੁਤ ਜ਼ਿਆਦਾ ਐਡਵਾਂਸ ਵਿੱਚ ਪਿਆ ਹੁੰਦਾ ਹੈਗਾ।
ਐਡਵਾਂਸ ਦੇ ਵਿੱਚ ਕੰਮ ਵੀ ਪਿਆ ਹੁੰਦਾ। ਅਤੇ ਬਾਕੀ ਮੈਨੂੰ ਐਂ ਲੱਗਦਾ ਵੀ ਮੈਂ ਹਾਲੇ ਤੱਕ ਆਪਣੀ ਮਿੱਟੀ ਦੀ, ਆਪਦੇ ਜਿਹੜੇ ਖਿੱਤਾ ਗਾ ਸਾਡਾ, ਉਹਦੀ ਮੈਂ ਉਹੋ ਜਿਹੀ ਪੇਂਟਿੰਗ ਹਾਲੇ ਤੱਕ ਬਣਾ ਨਹੀਂ ਸਕਿਆ ਜਿਹਦੇ 'ਤੇ ਮੈਨੂੰ ਮਾਣ ਹੋਵੇ।
ਕਿਹੜੀ ਉਹ ਪੇਂਟਿੰਗ ਹੈ ਬਈ ਜਿਹੜੀ ਤੁਸੀਂ ਮਾਣ ਚਾਹੁੰਦੇ ਹੋ ਵੀ ਇਹ ਬਣੇ ਤੇ ਜੇ ਤੁਸੀਂ ਮਾਣ ਕਰੋ?
ਉਹ ਚੀਜ਼ ਮੇਰੇ ਮਾਈਂਡ ਦੇ ਵਿੱਚ ਹਲੇ ਹੈਗੀ ਆ, ਪਰ ਖਰਚੇ ਵਾਲੀ ਚੀਜ਼ ਆ।
ਹੂੰ
ਮੈਂ ਸਪਾਂਸਰ ਲੱਭ ਰਿਹਾ।
ਹੂੰ ਜੀ।
ਜੇ ਸਪਾਂਸਰ ਲੱਭਦੇ ਨੇ, ਕਿਉਂਕਿ ਮੈਂ ਇਕੱਲਾ ਵੀ ਉਹਦਾ ਖਰਚਾ ਨਹੀਂ ਚੱਕ ਸਕਦਾ, ਜੇ ਲੱਭਦੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਨੂੰ
ਹੂੰ ਹੂੰ ਜੀ। ਹੂੰ ਹੂੰ
ਕੁਝ ਇੱਦਾਂ ਦਾ ਯੋਧਿਆਂ ਦੀ ਮੈਂ ਚੀਜ਼ ਪੇਸ਼ ਕਰੂੰਗਾ ਬਾਬੇ ਨਾਨਕ ਦੇ ਕਿਰਪਾ ਦੇ ਨਾਲ, ਕਿਉਂਕਿ ਕਰਾਉਣ ਵਾਲੇ ਤਾਂ ਉਹੀ ਨੇ।
ਜੀ। ਜੀ ਬਿਲਕੁਲ।
ਅਤੇ ਪੰਜਾਬ ਦੇ ਵਿੱਚ ਵਾਕਈ ਐਂ ਹੋਊਗਾ, ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ ਵੀ ਵਾਕਈ ਯਾਰ ਕਿਸੇ ਚਿੱਤਰਕਾਰ ਨੇ ਕੁਛ ਕਰਿਆ ਗਾ ਆਪਦੇ ਇਤਿਹਾਸ ਨੂੰ ਮੂਹਰੇ ਕਰਨ ਦੇ। ਮੇਰਾ ਤਾਂ ਗੁਰੂ ਹੀ ਦੁਨਿਆਵੀ ਨਹੀਂ ਹੈਗਾ, ਮੇਰਾ ਤਾਂ ਗੁਰੂ ਹੀ ਸ੍ਰਿਸ਼ਟੀ ਰਚਣ ਵਾਲਾ ਗਾ, ਤਾਂ ਕਰਕੇ ਮੈਂ ਛੋਟੀ ਗੱਲ ਕਰ ਨਹੀਂ ਸਕਦਾ, ਪਰ ਕਰਾ ਵੀ ਉਹੀ ਰਹੇ ਨੇ।
ਕਿਆ ਬਾਤ ਹੈ,
ਜੇ ਉਹਨਾਂ ਦੀ ਮੇਰੇ 'ਤੇ ਕਿਰਪਾ ਹੋਈ ਤਾਂ ਕਰਾਂਗੇ।
ਕਿਆ ਬਾਤ ਹੈ, ਜ਼ਰੂਰ ਕਰੋਗੇ।
ਬਾਹਰ ਫੋਰਨ ਦੇ ਚਿੱਤਰਕਾਰ ਅਤੇ ਪੰਜਾਬ ਦੇ ਜਿਹੜੇ ਫੇਮਸ ਚਿੱਤਰਕਾਰ ਨੇ, ਉਹ ਅੱਜ ਮੈਨੂੰ ਐਜ ਏ ਨਾਮ ਤੋਂ ਜਾਣਦੇ ਨੇ।
ਹੂੰ
ਅਲੱਗ ਸ਼ੈਲੀ ਦਾ ਉਹ ਆ।
ਹੂੰ ਹੂੰ
ਬਾਲੀਵੁੱਡ ਦੇ ਜਿੰਨੇ ਆਰਟਿਸਟ ਨੇ ਸਾਰੇ ਫੋਨ ਕਰ ਲੈਂਦੇ ਨੇ, ਉਹ ਸਿਰਫ ਇੱਕ ਕਲਾ ਦੀ ਬਦੌਲਤ ਹੀ ਆ।
ਕਿਆ ਬਾਤ ਹੈ।
ਬਸ ਬਾਕੀ ਦਾਤਾ ਮਿਹਰ ਕਰੂਗਾ ਫੇਰ ਕਦੇ, ਹੈ ਨਾ।
ਕੋਈ ਸੁਨੇਹਾ ਬਾਈ ਜੀ ਦੇਣਾ ਚਾਹੁੰਦੇ ਹੋ ਆਪਣੇ ਦਰਸ਼ਕਾਂ ਨੂੰ, ਆਪਣੇ ਚਾਹਣ ਵਾਲਿਆਂ ਨੂੰ, ਆਪਣੇ ਪਿਆਰਿਆਂ ਨੂੰ, ਜਾਂ ਤੁਹਾਡੇ ਜੋ ਕੁਝ ਸਿੱਖਣਾ ਚਾਹੁੰਦੇ ਨੇ? ਕਈ ਵਾਰ ਕੀ ਹੁੰਦਾ ਨਾ ਕਿ ਜਿਵੇਂ ਤੁਸੀਂ ਕਿਸੇ ਗੁਰੂ ਕੋਲ ਗਏ ਤਾਂ ਅੱਜ ਦੇ ਸਮੇਂ ਵਿੱਚ ਕੀ ਹੈ ਵੀ ਡਿਜੀਟਲ ਯੁੱਗ ਆ, ਤੇ ਉਹ ਵੀ ਸਿੱਖਣਾ ਚਾਹੁੰਦੇ ਹੋਣ ਤਾਂ ਤੁਸੀਂ ਕਿਹੋ ਜਿਹਾ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਤਾਂ ਬਈ ਮੈਂ ਪਹਿਲੀ ਗੱਲ ਤਾਂ ਮੈਨੂੰ ਇੱਦਾਂ ਲੱਗਦਾ ਵੀ ਮੈਂ ਹਲੇ ਐਡਾ ਵੱਡਾ ਨਹੀਂ ਹੋਇਆ ਵੀ ਮੈਂ ਸੁਨੇਹਾ ਦੇ ਸਕਾਂ, ਪਰ ਫੇਰ ਵੀ ਮੇਰੇ ਨਾਲ ਵੱਡਿਆਂ ਨੂੰ ਨਹੀਂ, ਜੇ ਮੇਰੇ ਛੋਟੇ ਭਰਾ ਨੇ ਜਿਹੜੇ ਮੇਰੇ ਉਮਰ 'ਚੋਂ ਛੋਟੇ ਨੇ ਜਿਹੜੇ, ਜਿਹਨਾਂ ਨੂੰ ਲੱਗਦਾ, ਮੈਂ ਕਹੂੰਗਾ ਬਾਈ ਨਸ਼ਿਆਂ ਤੋਂ ਦੂਰ ਰਹੋ।
ਠੀਕ ਹੈ ਜੀ। ਜੀ।
ਸਰਕਾਰਾਂ ਨੂੰ ਵੀ ਇਹ ਕਹਿਣਾ ਚਾਹੂੰਗਾ ਵੀ ਨਸ਼ੇ ਜਿਹੜੇ ਪੰਜਾਬ ਦੇ ਵਿੱਚ ਦਿਨ ਪਰ ਦਿਨ ਵੱਧ ਰਹੇ ਨੇ, ਉਹਨਾਂ ਨੂੰ ਰੋਕਣ ਵਾਸਤੇ ਸਖਤ ਤੋਂ ਸਖਤ ਕਦਮ ਚੁੱਕੇ ਜਾਣ।
ਕਾਨੂੰਨ ਚੱਕੇ ਆ। ਠੀਕ ਹੈ ਜੀ।
ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਨਸ਼ਾ ਇੰਨਾ ਜ਼ਿਆਦਾ ਗਾ, ਘਰ ਘਰ ਦੇ ਵਿੱਚ ਵੜ ਚੁੱਕਿਆ, ਅਤੇ ਇਹ ਨਾ ਸਮਝੋ ਕਿ ਉਹ ਸਰਮਾਏਦਾਰਾਂ ਦੇ ਘਰਾਂ ਦੇ ਵਿੱਚ ਵੀ ਨਹੀਂ ਜਾਊਗਾ, ਕਿਉਂਕਿ ਨਸ਼ਾ ਕਿਸੇ ਦਾ ਘਰ ਨਹੀਂ ਦੇਖਦਾ।
ਹੂੰ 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 ਜੀ ਬਿਲਕੁਲ। ਇਹ ਸਨ ਸਾਡੇ ਨਾਲ ਜਗਦੀਪ ਸਿੰਘ ਰੱਬੀ ਕਲਾਕਾਰ, ਜੋ ਕਿ ਚਿੱਤਰਕਾਰੀ ਦੇ ਵਿੱਚ ਇੱਕ ਮੁਹਾਰਤ ਹਾਸਲ ਕਰ ਚੁੱਕੇ ਹਨ। ਉਹਨਾਂ ਦਾ ਕੰਮ ਤੁਸੀਂ ਦੇਖ ਸਕਦੇ ਹੋ, ਨਾਲ ਸਲਾਈਡਾਂ ਚੱਲ ਰਹੀਆਂ ਨੇ। ਜੇਕਰ ਕਿਸੇ ਨੇ ਵੀ ਕੰਟੈਕਟ ਕਰਨਾ ਹੋਵੇ ਤਾਂ ਇਹਨਾਂ ਨੰਬਰ ਜਿਹੜਾ ਹੇਠਾਂ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਨੇਚਰਸ ਐਂਟਰਟੇਨਮੈਂਟ, ਮੈਂ ਮਨਜੀਤ ਸਿੰਘ, ਸਤਿ ਸ਼੍ਰੀ ਅਕਾਲ।